ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਟੋਟਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ,
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂ, ਵਧੀਆ ਚੱਲਦਾ ਕਾਰੋਬਾਰ, ਸੋਹਣਾ ਹੈ।
ਠੀਕ ਆ, ਵਧੀਆ ਵਿਕੀ ਗਿਆ ਮਾਲ ਹਨਾ?
ਹਾਂ, ਮਾਲ ਵਧੀਆ ਜੀ।
ਠੀਕ ਆ। ਅੱਜ ਤਿੰਨ ਗਾਵਾਂ ਨੇ ਫਿਰ?
ਅੱਜ ਤਿੰਨ,
ਅ ਦੋ ਗੱਭਣਾ, ਇੱਕ ਸੂਈ ਹੈ।
ਇੱਕ ਸੂਈ ਵੀ। ਹਾਂ, ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਪੈ ਜਾਂਦੀ ਹੈ ਤਪੇ।
ਨਾਮ ਤੇ ਐਡਰੈਸ ਬੋਲ। ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਮੰਨ ਲਾ ਵੀ ਜੇ ਤਾਂ ਤਪੇ ਵਾਲੇ ਸਾਈਡ ਆਉਣੇ ਆ ਤਾਂ ਆਪਾਂ ਨੂੰ ਆਲੀ ਕੇ ਜੰਗ ਸਿੰਘ ਵਾਲਾ ਪੈ ਜਾਂਦਾ, ਤੇ ਜੇ ਆਪਾਂ ਬਰਨਾਲੇ ਵਾਲੇ ਪਾਸੋਂ ਨਾ ਸਹਿਣਾ ਨੇੜੇ ਪੈ ਜਾਂਦਾ, ਭਦੌੜ ਨੂੰ ਨੈਣੇਵਾਲ, ਭਗਤੇ ਨੂੰ ਭਦੌੜ ਪੈ ਜਾਂਦਾ।
ਹੂੰ ਠੀਕ ਹੈ ਜੀ। ਮੋਬਾਈਲ ਨੰਬਰ ਬੋਲ।
ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਪਹਿਲੇ ਨੰਬਰ ਤੇ ਜਰਸੀ ਬੈਠ ਦੇ ਤੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ?
ਇਹ ਦੂਜਾ ਸੂਆ ਸੂੰਦੀ ਹੈ। ਇਹਦੇ ਦਿਨ ਪਏ ਆ ਹਲੇ ਚਾਰ।
ਚਾਰ।
ਸੂਪੇ ਖਾਣੀ ਸਵੇਰੇ ਸੂਪੇ, ਉੱਪਰੇ ਥਾਂ ਦਾ ਕੋਈ ਨਹੀਂ ਹੁੰਦਾ।
ਸਹੀ ਗੱਲ ਆ।
ਊਂ ਬੱਚੀ ਬਣੂ ਬਣੂ ਬਹੁਤ ਦੁੱਧ ਐ ਮੰਨ ਲਾ ਵੀ ਅਠਾਰਾਂ ਕਿਲੋ ਐਨ ਜਮਾ ਤੋਲਿਆ ਵਾ ਪਲੂਣ ਦਾ।
ਹੂੰ ਭਲੂਣ ਦਾ।
ਹਾਂ, ਵੀਹ ਬਾਈ ਕਿਲੋ ਪਾ ਦੂ ਐਤਕੀ, ਸਮੀ ਪਲੀ ਵੀ ਚੰਗੀ ਆ।
ਠੀਕ ਆ। ਸਮੀ ਭਲੀ ਬਹੁਤ ਆ ਨਾ,
ਬਾਕੀ ਰੁੱਤ ਤੈਨੂੰ ਪਤਾ ਚੰਗੀ ਆ ਗਈ।
ਚੰਗੀ ਆ ਗਈ ਆ ਰੁੱਤ ਦਾ।
ਹਾਂ, ਆ ਪੰਜ ਸੱਤ ਦਿਨ ਮੱਛਰ ਮੱਖੀ ਦੇ ਰਹਿ ਗਏ, ਆ ਦੋ ਖਤਮ ਹੋਣ ਵਾਲੀ ਆ।
ਸਹੀ ਗੱਲ ਆ, ਰੁੱਤ ਦਾ ਬਹੁਤ ਵੱਟਾ। ਹੂੰ ਰੁੱਤ ਦਾ ਬਈ ਬਹੁਤ ਵੱਟਾ ਪੈ ਗਿਆ ਹਨਾ। ਰੁੱਤ ਆ ਜਿਹੜੀ ਚੰਗੀ ਆ, ਚੰਗੀ ਰੁੱਤ ਜਿਹਦਾ ਸੂਆ ਪੈਣਾ ਤੇ ਦੁੱਧ ਵਾਕਈ ਚੰਗਾ ਪਾ ਦੂ। ਜਿਹੜੇ ਹਿਸਾਬ ਨਾਲ ਰਿਕਾਰਡ ਆ ਬਈ, ਬੜ ਚੰਗੀ ਬਹੁਤ ਆ। ਉੱਤੋਂ ਵੀ ਰਾਜੀ ਰੂਜੀ ਪੱਧਰ ਪੱਧਰ ਫੁੱਲ ਆ ਪਏ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਤੋਰਾ ਦੇਖੋ ਬੈਠ ਦਾ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਹਨਾ।
ਹਾਂ, ਗੋਲ ਪਲੀ ਪਲਾਈ ਐ ਨਹੀਂ ਗੱਲ ਕੋਈ ਕਿਸੇ ਪਾਸੋਂ, ਜਿਵੇਂ ਅਗਲਾ ਕਹਿ ਦਿੰਦਾ ਪਿਓਰ ਆਪਣੇ ਏਰੀਏ ਦੀ ਜਮਾ ਖਾਸ, ਐ ਨਹੀਂ ਕੋਈ ਗੱਲ ਵੀ।
ਮੈਂ ਕਿਹਾ ਹੂੰ ਹੂੰ ਫੇਸ ਫੂਸ ਬਹੁਤ ਚੰਗਾ। ਰੋਕਿਓ ਮਾੜੀ ਜੀ, ਫੇਸ ਦਿਖਾਈਏ।
ਬਸ ਪੁੱਤ,
ਫੇਸ ਬੜਾ ਚੰਗਾ ਕਰਮ ਵਾਲੀ ਦਾ। ਲੈ ਫੇਸ ਦੇਖੋ, ਸਨੱਖ ਪੁਣਾ ਬੈੜ ਦੇ ਵਿੱਚ ਬਈ ਬਹੁਤ ਚੰਗਾ।
ਬਸ ਪੁੱਤ, ਬਸ।
ਥਣ ਲੇਵਾ ਕਮਾਲ ਦਾ, ਨੇੜ ਤੋਂ ਚੈੱਕ ਕਰੋ। ਕੱਲਾ ਕੱਲਾ ਥਣ, ਗੁਲਾਬੀ ਥਣ, ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਦਿਨ ਲੈ ਜੂਗੀ ਬਾਈ ਕਹਿੰਦਾ, ਉਦੋਂ ਨੂੰ ਅਡਰ ਹੋਰ ਵੀ ਵਧੀਆ ਤਿਆਰ ਕਰ ਲੂਗੀ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹਦਾ ਦੇਖੂੰ ਤਾਂ ਮੁੱਲ ਲੋਕਾਂ ਨੂੰ ਨੱਬੇ ਪਚਾਨਵੇਂ ਕਰਨ ਦਾ ਫਾਇਦਾ ਨਹੀਂ, ਪਚਾਸੀ ਹਜ਼ਾਰ ਚੋਂ ਮਾਨ ਤਾਨ ਕਰ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਨੱਬੇ ਪਚਾਨਵੇਂ ਕਰਨ ਦਾ ਕੋਈ ਫਾਇਦਾ ਨਹੀਂ ਬਾਈ, ਪਚਾਸੀ ਹਜ਼ਾਰ ਤੇ ਜਿਹੜਾ ਮਾਨ ਤਾਨ ਜ਼ਰੂਰ ਹੋ ਜਾਊਗਾ ਬਾਈ। ਚੰਗੀ ਆ ਬੜ, ਸੁਨੱਖੀ ਆ, ਰਾਜੀ ਰੂਜੀ ਫੁੱਲ, ਰੰਗ ਰੂਪ ਬਹੁਤ ਚੰਗਾ। ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ। ਢਿੱਲਾਂ ਦਿਖਾ ਦੇ ਅੰਕਲ, ਢਿੱਲਾਂ ਬਹੁਤ ਪਈਆਂ।
ਦੁੱਧ ਦੁੱਧ ਤਾਂ ਤੂੰ ਐ ਮੰਨ ਲੈ ਵੀ ਆਟੋਮੈਟਿਕ ਇਹਨੇ ਦੇਣਾ ਬੱਚੀ, ਇਹ ਕਹਿਣ ਦੀ ਗੱਲ ਨਹੀਂ ਕੋਈ, ਕਮਾਉਣ ਵਾਲੀ ਆ, ਬਰੀਕੀਆਂ ਬੜੀਆਂ ਨੇ, ਸਮੀ ਪਲੀ ਚੌੜੀ ਚੂੜੀ ਹੈਗੀ ਬੱਚੀ।
ਹੂੰ ਸਹੀ ਗੱਲ ਆ। ਹੂੰ ਹੂੰ ਨਾੜ ਨੂੜ ਦੇਖੋ ਬਈ, ਮੈਂ ਕਹਿੰਦਾ ਕਿਆ ਬਾਤ ਆ, ਸਹੀ ਗੱਲ, ਸਮੀ ਪਲੀ ਫੁੱਲ ਆ, ਪਲੀ ਦਾ ਹੀ ਮੁੱਲ ਆ ਯਾਰ ਹਨਾ, ਚਲੋ ਜਾਨ ਆ, ਜਾਨ ਨੇ ਦੁੱਧ ਦੇ ਹੀ ਦੇਣਾ।
ਹਾਂ, ਬਾਕੀ ਹਾਂ ਬੱਚੇ ਟੌਪ ਦੇ ਨੇ। ਉਹ ਅਗਲਾ ਹੁਣ ਟੁੱਟੀਆਂ ਇਹ ਜਰਸੀਆਂ ਕਹਿ ਦਿੰਦਾ ਅਗਲਾ, ਜਰਸੀ ਤਾਂ ਉਹ ਵੀ ਹੁੰਦੀ ਆ, ਜਰਸੀ ਨੇ ਜਿਹੜੀ ਆ ਇਹ ਜੀ ਨੇ ਦੇਣਾ ਦੁੱਧ।
ਹੂੰ ਹੂੰ ਸਹੀ ਗੱਲ ਹੈ,
ਨਾਲੇ ਆਪਣੇ ਪਿਓਰ ਏਰੀਏ ਦੀ ਏਰੀਏ ਦੀ ਗਾਂ ਦੁੱਧ ਦਿੰਦੀ ਆ, ਬਾਹਰੋਂ ਦੂਰੋਂ ਨੇੜੇ ਹੀ ਕਾਹਨੂੰ ਦਿੰਦੀ ਆ।
ਸਹੀ ਗੱਲ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਸੂੰਦੀ ਆ, ਇਹ ਥੋੜੀ ਜਿਹੀ ਵੱਡੀ ਹੋ ਕੇ ਬੈਠ ਰਹੀ ਵੀ ਆ।
ਪਲੂਣ। ਹੂੰ
ਇਹ ਮੰਨ ਲਾ ਵੀ ਚਾਰ ਦੰਦ ਵੱਛੀ ਆ, ਠੀਕ ਆ, ਮਾੜੀ ਐਚ ਐਫ ਦੇ ਵਿੱਚ ਗਰਲੈਂਡੋ ਦਾ ਕ੍ਰੋਸ।
ਠੀਕ ਆ, ਠੀਕ ਆ, ਗਰਲੈਂਡੋ ਦਾ ਕ੍ਰੋਸ ਆ, ਸਹੀ ਗੱਲ ਆ ਬਈ।
ਹਾਂ, ਦੁੱਧੋਂ ਬੈਠ ਨੇ। ਇਹ ਮੈਂ ਇੱਕ ਗੱਲ ਦੀ ਵਾਅਦੇ ਨਾਲ ਗਰੰਟੀ ਲੈ ਲੈਣਾ ਵੀ ਦੁੱਧੋਂ ਵਾਲੀ ਖਰੀ ਜਾਣੀ ਆ।
ਹੂੰ ਹੂੰ
ਛੱਬੀ ਸਤਾਈ ਕਿਲੋ ਦੁੱਧ ਬੈਠ ਦਾ ਖੁੱਲਾ ਪਲੂਣ ਨਹੀਂ ਪਾ ਦੇਣਾ।
ਇੱਕ ਖਾਸੀਅਤ ਹੋਰ ਆ, ਫੈਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂ ਬੈਠ, ਹਾਂ
ਗਰਮੀ ਦਾ ਮੌਸਮ ਆ ਜਿਹੜਾ, ਮੈਂ ਕਹਿੰਦਾ ਬਈ ਪੂਰਾ ਸਹੂਗੀ ਗਰਮੀ।
ਬਾਕੀ ਝੋਲ ਝਾਲ ਦੇਖ ਬੈਠ ਦੇ, ਥਣ ਲੱਗਿਆ ਵਾ ਕਹੇ ਜਾਂ ਦਿਨ ਹਲੇ ਮੈਂ ਕਹਿੰਦਾ ਤਿੰਨ ਨਹੀਂ ਛੂੰਦੀ, ਹਲੇ ਤਿੰਨ ਚਾਰ ਦਿਨ ਆਰਾਮਦਾਰੀ ਨਾਲ ਲੈ ਜੀ।
ਹੂੰ ਸਹੀ ਹੈ। ਹੂੰ ਲੈ
ਬਾਕੀ ਪਲੂਣ ਦੇ ਤੂੰ ਵਜੂਦ ਦੇਖ ਲੈ ਕਿੱਡਾ।
ਕਿਆ ਬਾਤ ਹੈ ਯਾਰ, ਫੁੱਲ ਕਰਦਾ ਬਈ, ਜਿੰਨਾ ਕਹਿ ਦੋ ਹਨਾ ਓਡਾ ਕਰਦਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੋਰ ਦੇ, ਤੋਰ ਹੀ ਰੱਖਦੀ ਆ ਬੈਠਦੀ ਯਾਰ ਹਨਾ, ਮੱਲਾਂ ਵਾਂਗੂ ਤੁਰਦੀ ਆ।
ਹਾਂ, ਇਹ ਜਿਹੜੀਆਂ ਮੰਨ ਲਾ ਵੀ ਐ ਬਾਹਰਲੇ ਬਾਹਰਲੇ ਸਟੇਟਾਂ ਦੀਆਂ ਪਿਓਰ ਗਰਲੈਂਡੋ ਨੇ, ਉਹ ਚੀਜ਼ਾਂ ਉਹੀ ਤੋਰਾ ਸਭ ਕੁਝ ਇੱਕ ਉਹਨਾਂ ਹੀ ਝੋਲ ਲੇਵਾ,
ਸਹੀ ਬਾਤ ਆ। ਦੇਖੋ ਬਈ ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ, ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨ ਨਾਲ ਚੋਲਾ, ਕੋਈ ਚੱਕਰ ਹੀ ਨਹੀਂਗਾ।
ਉਹ ਪਰਵਾਹ ਹੀ ਕੋਈ ਨਹੀਂ।
ਫੇਸ ਦਿਖਾਉਂਦੇ, ਫੇਸ ਕਰਮਾਈ ਦਾ ਬੜਾ ਪਿਆਰਾ, ਰਾਜੀ ਰੂਜੀ ਸਮੀ ਪਲੀ ਫੁੱਲ ਵਾਲਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਚੰਗਾ। ਖਾਸੀਅਤ ਇਹਦੀ ਬਈ, ਮੌਸਮ ਜਿਹੋ ਜਿਹਾ ਮਰਜੀ ਆ, ਗਰਮੀ ਦਾ ਆ ਜੇ, ਠੰਡ ਆ ਜੇ, ਮੈਂ ਕਹਿੰਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਮੰਨ ਜੂ ਮੌਸਮ ਹਨਾ ਵੀਰੇ। ਹੂੰ
ਆਪਾਂ ਪੋਲੇ ਹੱਥ ਨਾਲ ਕਹਿਣਾ ਛੱਬੀ ਸਤਾਈ ਕਿਲੋ ਮੰਨ ਲੈ ਵੀ ਬੈਠ ਤੀਹ ਕਿਲੋ ਵੀ ਦੁੱਧ ਪਾ ਸਕਦੇ ਆ ਰੁੱਤ ਬੱਤ ਦੇ ਹਿਸਾਬ।
ਹੂੰ ਪਾ ਸਕਦੀ ਆ ਬਈ। ਹੂੰ ਜਿਹੜੇ ਹਿਸਾਬ ਨਾਲ ਲੇਵੇ ਦੀ ਬਣਤਰ ਆ ਨਾ, ਬਹੁਤ ਚੰਗੀ ਆ।
ਹਾਂ,
ਹੂੰ
ਬਾਕੀ ਇੱਕ ਪਲੂਣ ਬੜਾ ਸਾਂਭਦੀ ਨਹੀਂ, ਪੂਰਾ ਵੱਡੀ ਹੋਈ ਕਰਕੇ ਸਾਂਭ ਗਈ। ਚਾਰ ਦੰਦੀ ਹੈ, ਚਾਰ ਦੰਦਾਂ ਫੰਡਰਾਂ ਹੀ ਫਿਰਦੀਆਂ।
ਸਹੀ ਗੱਲ ਆ ਬਈ, ਸਹੀ ਗੱਲ ਆ। ਤੇ ਕੀ ਮੁੱਲ ਆ ਫਿਰ ਜਾਇਜ਼ ਜੀ?
ਮੁੱਲ ਇਹਦਾ ਬਸ ਆਪਾਂ ਲੋਕਾਂ ਨੂੰ ਲੱਖ ਸਵਾ ਲੱਖ ਨਹੀਂ ਕਰਦੇ, ਪਚਾਨਵੇਂ ਹਜ਼ਾਰ ਚੋਂ ਮਾਨਤਾਨ।
ਓਕੇ ਬਾਈ ਕਹਿੰਦਾ ਮੁੱਲ ਦਾ ਲੱਖ ਸਵਾ ਲੱਖ ਨਹੀਂ ਕਰਨਾ, ਪਚਾਨਵੇਂ ਹਜ਼ਾਰ ਦੀ ਵੈੜ ਦੇ ਦਿਆਂਗੇ ਬਈ। ਸਮੇਂ ਪਲੀ ਰਾਜੀ ਰੂਜੀ ਫੁੱਲ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਫੁੱਲ ਚੰਗਾ ਗਾ। ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਬਾਕੀ ਚੰਗੀ ਆ ਬਾਈ ਵੈੜ। ਅੱਗੇ ਤਿੰਨ ਨੰਬਰ ਦੀ, ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਹੈ, ਇਹਦੇ ਮਗਰ ਵੱਛੀ ਆ।
ਹੂੰ ਬੱਚੀ ਬਹੁਤ ਚੰਗੀ ਹੈ ਨਾ, ਬੱਚਾ ਬਈ ਬੱਚੀ ਨੂੰ ਜਾਣਾ।
ਹਾਂ, ਅੰਪੋਰਟਡ ਆ ਵੱਛੀ ਐ, ਨਹੀਂ ਗੱਲ।
ਠੀਕ ਆ।
ਹਾਂ,
ਹੂੰ ਕਿਆ ਬਾਤ, ਕਿੰਨਾ ਦੁੱਧ ਰੈਡੀ ਆ ਚੋਣ ਵਾਲਾ?
ਠੰਡੀ ਸੀਲ।
ਹੂੰ
ਅੱਜ ਜਿਹੜਾ ਅੱਜ ਦਾ ਦੁੱਧ ਹੈ ਬੋਲਾ, ਮੰਨ ਲਾ ਵੀ ਬੰਦਾ ਸਤਾਰਾਂ ਅਠਾਰਾਂ ਕਿਲੋ ਤੋਂ ਸਟਾਰਟਿੰਗ ਹੈ ਵਿੱਚ।
ਹੂੰ ਹੂੰ ਓਕੇ।
ਹਾਂ, ਸਤਾਈ ਕਿਲੋ ਦੁੱਧ ਐ ਮੰਨ ਲਾ ਵੀ ਪਲੂਣ ਦਾ ਪਾਇਆ ਵਾ, ਤੀਹ ਕਿਲੋ ਵੈਟ ਦੀ ਮੈਂ ਗਰੰਟੀ ਲੈਣਾ।
ਅੱਜ ਬਾਈ ਜਿਹੜਾ ਬੌਲਾ ਸੱਤਾ। ਹੂੰ ਠੀਕ ਆ।
ਹਾਂ, ਭਾਵੇਂ ਅਗਲਾ ਮੇਰੇ ਨਾਲ ਬਿਆਨਾ ਕਰਕੇ ਇੱਕ ਹਫ਼ਤੇ ਨੂੰ ਬੈਠ ਚੋ ਕੇ ਲੈ।
ਹੂੰ ਹੂੰ ਅੱਛਾ, ਲੈ ਬਾਈ।
ਹਾਂ, ਪਰ ਇੱਕ ਗੱਲ ਹੈ ਵੀ ਜਿਹੜਾ ਮੁੱਲ ਕਰਾਂਗੇ ਵੀਡੀਓ ਤੇ ਉਹ ਹੋਊਗਾ ਅੱਜ ਦੀ ਚੁਆਈ ਤੇ, ਤੇ ਜੇ ਤੀਹ ਕਿਲੋ ਲੈਣਾ ਤਾਂ ਮੁੱਲ ਤੀਹ ਕਿਲੋ ਵਾਲਾ ਹੋਊਗਾ।
ਹੂੰ ਹੂੰ ਅੱਜ ਦੀ ਚਵਾਈ। ਹੂੰ ਠੀਕ ਆ।
ਉਹ ਗੱਲ ਆਪਾਂ ਪਹਿਲਾਂ ਦੱਸੀ ਜਾਇਜ਼ ਹੁੰਦੀ।
ਲੈ ਨਹੀਂ ਜ਼ਰੂਰੀ ਆ ਬਾਈ।
ਹਾਂ,
ਬਾਈ ਕਹਿੰਦਾ ਜੇ ਆਖੋ ਤਾਂ ਬਾਈ ਬਿਆਨਾ ਕਰ ਦਿਓ, ਚਵਾ ਕੇ ਦੇ ਦੂੰਗਾ ਤੀਹ ਲੀਟਰ। ਇੰਨੀ ਚੰਗੀ ਬੈੜ ਆ, ਇੰਨਾ ਬਾਈ ਨੂੰ ਇਹਦੇ ਤੇ ਮਾਣ ਆ, ਠੀਕ ਆ ਕਿ ਨਹੀਂ? ਫੇਸ ਚੰਗਾ, ਕੱਦ ਵੱਡ ਫੁੱਲ, ਆਰਡਰ ਕਮਾਲ ਦਾ। ਚਵਾਈ ਕਿਵੇਂ ਆ?
ਚੁਆਈ ਤਾਂ ਮੈਂ ਕਿਹਾ ਤੂੰ ਚੁਆਈ ਦਾ ਤੈਨੂੰ ਪਤਾ ਆਪਣਾ ਹਜ਼ਾਰਾਂ ਡੰਗਰ ਵੇਚਦੇ, ਚੁਆਈ ਪਿੱਛੋਂ ਤਾਂ ਆਪਣਾ ਡੰਗਰ ਕੋਈ ਗਲਤ ਕਰ ਹੀ ਨਹੀਂ ਸਕਦਾ।
ਹੂੰ ਠੀਕ ਆ। ਚਵਾਈ ਚਵਾਈ ਬਾਈ ਕਹਿੰਦਾ ਨੰਬਰ ਵਨ ਆ ਬਾਈ। ਚਵਾਈ ਦਾ ਤਾਂ ਬਾਈ ਕਹਿੰਦਾ ਮਾੜਾ ਪਸ਼ੂ ਲੈਂਦਾ ਹੀ ਨਹੀਂ, ਕਿਉਂ ਥਣ ਹੀ ਦੱਸਦਾ ਬੈਠਦਾ ਬਾਈ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਕੱਦ ਦਾ, ਕੋਈ ਛੋਟੀ ਨਹੀਂ ਹੈਗੀ ਬਾਈ, ਫੁੱਲ ਕੱਦ ਦਾ, ਫੁੱਲ ਹੀ ਰਾਜੀ ਆ।
ਲੰਬੀ ਲੰਬੀ ਬਹੁਤ ਆ ਬੱਚੀ, ਤੈਨੂੰ ਦੱਸਦੀ ਐ ਪਿਓਰ ਫਾਰਮ ਦੀ ਬੱਚੀ ਐ, ਨਹੀਂ ਗੱਲ ਕੋਈ।
ਲੰਬੀ ਲੰਬੀ ਬਹੁਤ ਆ ਬਾਈ, ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ।
ਹਾਂ,
ਹੂੰ ਤੇ ਕੀ ਮੁੱਲ ਆ ਫਿਰ ਜਾਇਜ਼?
ਇਹਦਾ ਬਸ ਅੱਜ ਦੇ ਵੀਡੀਓ ਦੇ ਹਿਸਾਬ ਨਾਲ ਤੇ ਅੱਜ ਦੇ ਦੁੱਧ ਦੇ ਹਿਸਾਬ ਨਾਲ ਪਚਾਨਵੇਂ ਹਜ਼ਾਰ ਚ ਇਹਦਾ ਮਾਨਤਾਨ।
ਠੀਕ ਆ ਬਾਈ। ਅੱਜ ਦੀ ਅੱਜ ਦੀ ਘੜੀ ਮੁੱਲ ਪਚਾਨਵੇਂ।
ਆਏ ਲੰਬੇ ਚੌੜੇ ਮੁੱਲ ਨਹੀਂ ਰੱਖਣੇ। ਆਹ ਦੇਖ, ਅਗਲਾ ਮੁੜ ਕੇ ਨਾ ਕਹੇ ਵੀ ਆਹ ਉਦੋਂ ਵਾਲੇ ਸਕੈਨ ਦੇ ਮਾੜੇ ਮੋਟੇ ਹੈਗੇ ਉਹ।
ਹੂੰ ਲੰਪੀ ਸਕਨ ਵਾਲੇ ਦਾਗ ਜਿਹਾ ਹਨਾ।
ਹਾਂ, ਇਹ ਉਦੋਂ ਵਾਲੇ ਹੈਗੇ ਆ, ਮੁੜ ਕੇ ਅਗਲਾ ਕਹਿੰਦਾ ਤੂੰ ਇੱਕੋ ਦਿਖਾਇਆ ਨਹੀਂ, ਐ ਨਹੀਂ ਕੀਤਾ।
ਹੂੰ
ਮਗਰ ਵੀਡੀਓ ਨੂੰ ਦੋਹਾ ਪਹਿਲਾਂ ਆਪਦੀ ਕਲੀਅਰ ਵੀਡੀਓ ਆ ਲਊਂਗਾ ਵੀ ਚੈੱਕ ਕਰ ਲਿਆ ਕਰੋ।
ਸਹੀ ਗੱਲ ਆ ਬਾਈ। ਚਾਰੇ ਥਣ ਲੈ, ਗੁਲਾਬੀ ਥਣ, ਕੱਲਾ ਕੱਲਾ ਥਣ, ਮੋਟੀ ਵਾਲਾ ਥਣ।
ਹਾਂ, ਬਾਕੀ ਐਂ ਬਹਿ ਜੀ ਬੱਚੀ ਥੱਲੇ ਲੈ ਪੰਪ ਵਰਗੀ ਚੁਆਈ ਲੈ।
ਲੈ ਕਹਿੰਦੀ ਕੁਛ ਨਹੀਂ ਆ, ਪੰਪ ਭਰ ਲੈ। ਚੂਣ ਬੜਾ ਚੰਗਾ ਯਾਰ ਹਨਾ। ਲੈ ਚਵਾਈ ਦੇ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਮੈਂ ਕਿਹਾ ਚੋਣ ਦਾ
ਚਵਾਈ ਦੇ ਗੰਨੇ ਵਰਗੀ ਚਵਾਈ ਆ,
ਇਹ ਜਿਹਾ ਇਹ ਜਿਹਾ ਥਣ ਮਿਲਦਾ ਕਿੱਥੇ ਪਿੱਛੇ।
ਨਹੀਂ ਮਿਲਦਾ ਬਾਈ। ਲੈ ਲੇਵਾ ਵੀ ਯਾਰ ਪੂਰਾ ਐ ਫਿੱਟ ਹੈਗਾ, ਐ ਨਹੀਂ ਹੈਗਾ ਕੋਈ ਟੁੱਟਮਾ ਜਾਂ ਹਨਾ ਉਹ।
ਬਾਕੀ ਐ ਫਿੱਟ ਪਿਆ ਕੰਪੈਕਟ। ਹਾਂ ਲਾ, ਮੈਂ ਕਿਹਾ ਚੜਾਈ ਦੇਖ, ਹਲੇ ਬੱਚੀ ਨੇ ਹੁਣ ਦੁੱਧ ਤੇ ਚੱਲਣਾ ਤੇ ਬਣਨਾ ਸ਼ੁਰੂ ਹੋਣਾ।
ਕਿਆ ਬਾਤ। ਹੂੰ ਸਹੀ ਗੱਲ ਆ।
ਹਾਂ
ਬਾਕੀ ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਤਿਆਰ ਹੋ ਜਾਣਾ।
ਹਾਂ, ਜਾਨਵਰ ਲੈ ਇਹੋ ਜਿਹੀ ਬੈਠ ਦੀ ਬੱਚੀ ਕਿਤੇ ਹਿਸਾਬ ਲਾ ਲਾ।
ਸਹੀ ਗੱਲ ਆ ਬਾਈ।
ਬਾਕੀ ਟੀਕਾ ਚੰਗਾ ਧਰਾਇਆ ਵਾ।
ਹੂੰ
ਅੱਜ ਤੂੰ ਐ ਮੰਨ ਲਾ ਵੀ ਅੱਜ ਸਤਾਰਾਂ ਅਠਾਰਾਂ ਕਿਲੋ ਬੋਲੀ ਤੋਂ ਜਮਾ ਸਟਾਰਟ ਆ, ਕੱਲ ਸ਼ਾਮ ਨੂੰ ਸੂਈ ਆ।
ਠੀਕ ਆ ਬਾਈ। ਲੈ ਚਲੋ ਬਾਈ,
ਲੈ ਚੱਲ।
ਬਾਕੀ ਚੰਗੀ ਆ ਬਾਈ ਬੈੜ।
ਬਾਕੀ ਲੋਕ ਤੈਨੂੰ ਪਤਾ ਨਰਮ ਬੈੜਾਂ ਦਾ ਵੀ ਮੁੱਲ ਲੱਖ ਲੱਖ ਕਰੀ ਜਾਂਦੇ।
ਹੂੰ ਸਹੀ ਗੱਲ ਆ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ ਬਾਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਚੱਲ ਪੁੱਤ।
ਧੰਨਵਾਦ।